ਤੇ ਅੱਜ ਜਿਹੜਾ ਖੁਸ਼ੀ ਦਾ ਮੌਕਾ ਹੈ Eid Ul Adha, ਇਹ ਜਿਹਦਾ ਖਾਸ ਮਕਸਦ ਹੈ ਇਹਦਾ ਹਜ਼ਰਤ ਇਬਰਾਹੀਮ ਅਲੈਹਿਸਸਲਾਮ ਜੋ ਨਬੀ ਨੇ ਰੱਬ ਦੇ, ਉਹਨਾਂ ਨੂੰ ਰੱਬ ਦਾ ਹੁਕਮ ਹੋਇਆ ਕੁਰਬਾਨੀ ਕਰਨ ਦਾ ਉਹਨਾਂ ਦੇ ਬੇਟੇ ਦੀ ਦਾ, ਤੇ ਉਹਨਾਂ ਨੇ ਆਪਣੀ ਜਿਹੜੀ ਰੱਬ ਦੇ ਹੁਕਮ ਦੇ ਸਾਹਮਣੇ ਆ- ਆਪਣੇ ਬੇਟੇ ਨੂੰ ਜਿਹੜਾ ਕੁਰਬਾਨ ਕਰਨ ਦਾ ਫੈਸਲਾ ਕੀਤਾ। ਉਸ ਦੀ ਪ੍ਰਤੀਕ ਨੂੰ, ਉਸ ਨੂੰ ਜ਼ਿੰਦਾ ਰੱਖਣ ਵਾਸਤੇ ਰੱਬ ਨੇ ਸਾਰੇ ਲੋਕਾਂ ਨੂੰ, ਕਿਆਮਤ ਤੱਕ ਆਉਣ ਵਾਲਿਆਂ ਨੂੰ ਇਸ ਦਾ ਇਸ ਨੂੰ ਜ਼ਿੰਦਾ ਕਰਨ ਲਈ ਹੁਕਮ ਦੇ ਦਿੱਤਾ। ਇਸ ਕਰਕੇ ਇਹਦਾ ਪ੍ਰਤੀਕ ਜਿਹੜਾ ਮੇਨ ਹੈ ਕਿ ਆਪਣੀ ਖਵਾਹਿਸ਼ਾਤ ਨੂੰ ਰੱਬ ਦੀ ਰਜ਼ਾ ਵਾਸਤੇ ਕੁਰਬਾਨ ਕਰਨਾ ਹੈ। ਈਦ ਦਾ ਈਦ ਉਲ ਅਜ਼ਹਾ ਦਾ ਮਕਸਦ ਜਿਹੜਾ ਹੈ ਕਿ ਆਪਣੀ ਖਵਾਹਿਸ਼ਾਤ ਨੂੰ ਰੱਬ ਦੇ ਸਾਹਮਣੇ ਕੁਰਬਾਨ ਕਰਨਾ ਹੈ। ਔਰ ਦੂਸਰਾ ਪੈਗਾਮ ਈਦ ਦਾ ਈਦ ਉਲ ਅਜ਼ਹਾ ਦਾ ਇਹ ਹੈ ਕਿ ਜੋ ਵੀ ਲੋਕ ਅ, ਦੂਜੇ ਨੇ ਜਾਂ ਸਾਰਿਆਂ ਦੇ ਲਈ ਮੁਹੱਬਤ, ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣ ਅ, ਹਰ ਵਾਰ, ਤੇ ਉਹਦੇ ਇਹ ਈਦ ਦਾ ਜਿਹੜਾ ਇਹ ਪ੍ਰਤੀਕ ਆ ਦੱਸਦਾ।
ਕੁਰਬਾਨੀ ਕਿ ਇਹ ਨਹੀਂ ਹੈਗਾ ਕੁਰਬਾਨੀ ਕਿ ਅਸੀਂ ਭੇਡ, ਬੱਕਰੇ, ਲੇਲੇ ਦੀ ਕੁਰਬਾਨੀ ਦੇ ਦਿੱਤੀ, ਬਲਕਿ ਕੁਰਬਾਨੀ ਦਾ ਮਕਸਦ ਇਹ ਕਿ ਤੁਹਾਡੀ ਹਰ ਚੀਜ਼ ਜੰਮਣ ਤੋਂ ਲੈ ਕੇ ਮੌਤ ਤੱਕ, ਯਾਨੀ ਕਿ ਕਬਰ ਦੀ ਗੋਦ ਤੱਕ ਤੁਹਾਡੀ ਜ਼ਿੰਦਗੀ ਆ ਜਿਹੜੀ ਰੱਬ ਦੇ ਹੁਕਮਾਂ ਦੇ ਮੁਤਾਬਕ ਹੋ ਜਾਵੇ, ਚਾਹੇ ਤੁਹਾਡੇ ਰਸਤੇ ਦੇ ਵਿੱਚ ਕਿੰਨੀ ਹੀ ਪਰੇਸ਼ਾਨੀਆਂ, ਤਕਲੀਫਾਂ ਕਿਉਂ ਨਾ ਹੋਣ। ਯਾਨੀ ਕਿ ਇਹ ਜਾਤ ਆ, ਜੋ ਇਨਸਾਨ ਆ, ਇਹ ਅੱਲਾ ਨੇ ਪੈਦਾ ਕੀਤਾ, ਆਪਦੇ ਲਈ ਪੈਦਾ ਕੀਤਾ, ਆਪਦੀ ਬੰਦਗੀ ਦੇ ਲਈ ਪੈਦਾ ਕੀਤਾ, ਮੇਰਾ ਬੰਦਾ ਬਣੇ ਔਰ ਮੇਰੀ ਬੰਦਗੀ ਕਰੇ। ਇਸ ਕਰਕੇ ਇਹ ਜੋ ਬੰਦਗੀ ਆ, ਇਹ ਅੱਲਾ ਦੀ ਇਬਾਦਤ ਵਾਸਤੇ ਹੈ, ਕੁਰਬਾਨੀ ਕੀਤੀ ਜਾਂਦੀ ਹੈ ਅੱਲਾ ਦੀ ਰਜ਼ਾ ਵਾਸਤੇ ਕੀਤੀ ਜਾਂਦੀ ਹੈ। ਇਹ ਗੋਸ਼ਤ ਆ ਜਿਹੜਾ ਗਰੀਬਾਂ ਯਤੀਮਾਂ ਦੇ ਤੱਕ ਪਹੁੰਚਾਇਆ ਜਾਊਗਾ, ਰਿਸ਼ਤੇਦਾਰ ਦੋਸਤਾਂ ਮਿੱਤਰਾਂ ਦੇ ਵਿੱਚ। ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਸੀਂ ਐਡੀ ਗਰਮੀ ਦੇ ਵਿੱਚ, ਤਪਦੀ ਹੋਈ ਗਰਮੀ ਦੇ ਵਿੱਚ, ਸੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਕਵਰੇਜ ਕੀਤੀ ਆ। ਬਹੁਤ ਬਹੁਤ ਸ਼ੁਕਰੀਆ। ਔਰ ਸਾਰੇ ਭਾਈਆਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ ਅਪੀਲ ਆ ਕਿ ਆਪਸੀ ਪਿਆਰ, ਮੁਹੱਬਤ ਔਰ ਸਾਂਝੀਵਾਲਤਾ ਦਾ ਸੰਦੇਸ਼ ਲੈ ਕੇ ਚੱਲੀਏ।
ਸਰ, ਕੀ ਕਹੋਗੇ, ਅੱਜ ਕੀ ਮੁਬਾਰਕਾਂ ਦਵੋਗੇ?
ਅੱਜ ਈਦ ਉਲ ਅਜ਼ਹਾ ਦਾ ਪਵਿੱਤਰ ਤਿਉਹਾਰ ਹੈ ਔਰ ਈਦ ਉਲ ਅਜ਼ਹਾ ਦੇ ਇਸ ਪਵਿੱਤਰ ਤਿਉਹਾਰ ਦੇ ਮੌਕੇ ਤੇ ਮੈਂ ਸਮੁੱਚੇ ਵਰਲਡ ਦੇ ਲੋਕਾਂ ਨੂੰ ਈਦ ਦੀਆਂ ਬਹੁਤ-ਬਹੁਤ ਮੁਬਾਰਕਾਂ ਪੇਸ਼ ਕਰਦਾ ਹਾਂ, ਖਾਸ ਕਰਕੇ ਪੰਜਾਬ ਦੇ ਸਾਡੇ ਮੁਸਲਮਾਨ ਭਾਈਚਾਰੇ ਨੂੰ। ਇਹ ਤਿਉਹਾਰ ਹਜ਼ਰਤ ਇਬਰਾਹੀਮ ਅਲੈਹਿੱਸਲਾਮ ਦੀ ਔਰ ਹਜ਼ਰਤ ਇਸਮਾਈਲ ਅਲੈਹਿੱਸਲਾਮ ਦੀ ਸੁੰਨਤ ਦੇ ਤੌਰ ਤੇ ਮਨਾਇਆ ਜਾਂਦਾ ਹੈ ਔਰ ਇਹ ਕੁਰਬਾਨੀ ਦਾ ਤਿਉਹਾਰ ਹੈ। ਸਾਨੂੰ ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਪੂਰੇ ਜੀਵਨ ਦੇ ਵਿੱਚ ਹੱਕ ਔਰ ਸੱਚ ਦੇ ਲਈ, ਇਨਸਾਫ ਦੇ ਲਈ ਹਰ ਤਰ੍ਹਾਂ ਦੀ ਕੁਰਬਾਨੀ ਦੇਣ ਲਈ ਤਿਆਰ ਰਹਿਣਾ ਚਾਹੀਦਾ ਹੈ।